ਮੈਂ ਤਾਂ ਜੋ ਬੋਲਣਾ ਸੀ ਫਿਲਮ 'ਚ ਬੋਲ ਹੀ ਦਿੱਤਾ। ਤੁਹਾਨੂੰ ਕੁਛ ਵੀ ਲੱਗੇ, ਕੋਈ ਵੀ ਗੱਲ ਹੈ, ਕਿਉਂਕਿ ਇੱਕ ਚੀਜ਼ ਹੈ, ਜਦੋਂ ਮੈਂ ਤੇ ਬੱਬੂ ਨੇ ਪਹਿਲੀ ਵਾਰੀ ਗੱਲ ਕੀਤੀ ਸੀ ਫਿਲਮ ਬਾਰੇ, ਤਾਂ ਇਹ ਸਾਡੀ ਨਹੀਂ ਰਹੀ, ਫਿਰ ਨਾਲ ਪ੍ਰੋਡਿਊਸਰ ਜੁੜ ਗਏ ਸੁਮੀਤ ਸਿੰਘ ਹੋਰੀਂ। ਸੁਮੀਤ ਸਿੰਘ ਹੋਰਾਂ ਤੋਂ ਬਾਅਦ ਗੁਰਪ੍ਰੀਤ ਆਏ, ਫਿਰ ਸਾਰੇ ਜਣੇ ਨਾਲ ਜੁੜਦੇ ਗਏ, ਤਾਂ ਫਿਲਮ 300 ਬੰਦੇ ਦੀ ਹੋ ਗਈ ਤੇ ਮੈਨੂੰ ਲੱਗਦਾ ਹੁਣ ਸਾਰੇ ਪੰਜਾਬੀਆਂ ਦੀ ਹੋ ਗਈ ਹੈ। ਤਾਂ ਇਸ ਲਈ ਆਪਣੀ ਸਾਰਿਆਂ ਦੀ ਫਿਲਮ ਹੈ। ਔਰ ਮੈਂ ਇੱਕ ਗੱਲ ਬਲੀਵ ਕਰਦਾ ਹੁੰਦਾ ਕਿ ਜਿੰਨਾ ਚਿਰ ਆਪਾਂ ਆਪਦੀ ਪੰਜਾਬੀਆਂ ਦੇ ਲੈਵਲ ਤੇ ਹਰ ਚੀਜ਼ ਵਧੀਆ ਨਹੀਂ ਕਰਾਂਗੇ, ਸਾਡੀ ਇੱਜ਼ਤ ਨਹੀਂ ਹੋਣੀ। ਮੈਂ ਬੰਬੇ ਬਹੁਤ ਚਿਰ ਰਿਹਾ, ਮੈਂ ਸਾਊਥ ਵਾਲਿਆਂ ਨੂੰ ਦੇਖਿਆ ਉੱਥੇ ਆਉਂਦੇ ਆ, ਔਰ ਹਾਲੀਵੁੱਡ ਦਾ ਤਾਂ ਕੋਈ ਲਾਈਟਮੈਨ ਆ ਜਾ, ਸਾਡੀ ਫਿਲਮ ਇੰਡਸਟਰੀ ਵਾਲੇ ਖੜੇ ਹੋ ਜਾਂਦੇ ਆ। ਤਾਂ ਸਾਡੀ ਇੱਜ਼ਤ ਉਹ ਕਿਉਂ ਨਹੀਂ ਹੋਣੀ ਚਾਹੀਦੀ ਵੀ? ਉਹਦਾ ਇੱਕੋ ਹੀ ਤਰੀਕਾ ਹੈ, ਜਿਹੜੀ ਇੱਜ਼ਤ ਕਰਾਈ ਜਾਂਦੀ ਹੈ ਉਹ ਡਿਮਾਂਡ ਨਾਲ ਨਹੀਂ, ਕਮਾਂਡ ਨਾਲ ਕਰਾਈ ਜਾਂਦੀ, ਕੰਮ ਨਾਲ ਕਰਾਈ ਜਾਂਦੀ। ਜਦੋਂ ਸਾਡਾ ਕੰਮ ਚੰਗਾ ਹੋਊਗਾ, ਉਹ ਕਹਿਣਗੇ ਯਾਰ ਇਹਨਾਂ ਦੀ ਫਿਲਮ ਦੇ ਹਰ ਸ਼ੋਬਾ, ਚਾਹੇ ਉਹ ਵਿਜ਼ੂਅਲੀ ਹੋਵੇ, ਸਾਊਂਡ ਵਾਈਜ਼ ਹੋਵੇ, ਮਿਊਜ਼ਿਕ ਵਾਈਜ਼ ਹੋਵੇ, ਸਕ੍ਰਿਪਟ ਵਾਈਜ਼ ਹੋਵੇ, ਉਹ ਵਧੀਆ ਲੱਗ ਰਿਹਾ। ਤੇ ਜਦੋਂ ਵਧੀਆ ਲੱਗ ਰਿਹਾ, ਫਿਰ ਤੁਹਾਡਾ ਕੋਈ ਸਾਊਥ ਵਾਲਾ ਹੋਵੇ, ਮਲਿਆਲਮ ਵਾਲਾ ਹੋਵੇ, ਗੁਜਰਾਤ ਵਾਲਾ ਹੋਵੇ ਜਾਂ ਫ੍ਰੈਂਚ ਵਾਲਾ ਹੋਵੇ, ਉਹ ਕਹਿੰਦੇ ਨੇ ਹਾਂ ਯਾਰ। ਮੈਂ ਇੱਕ ਗੱਲ ਨੂੰ ਤੁਹਾਨੂੰ ਸ਼ਰਤੀਆ ਕਹਿ ਸਕਦਾ ਹਾਂ, ਜਿਵੇਂ ਮੈਂ ਕੋਈ ਈਰਾਨ ਦੀ ਫਿਲਮ ਦੇਖਦਾ ਤਾਂ ਮੈਂ ਇਸ ਲਈ ਵੇਖਣਾ ਕਿ ਮੈਨੂੰ ਈਰਾਨ ਨਜ਼ਰ ਆਵੇ। ਮੈਂ ਇੱਕ ਗੱਲ ਦਾ ਤੁਹਾਡੇ ਨਾਲ ਦਾਅਵਾ ਕੀਤਾ ਵੀ ਸੀ ਤੇ ਅਸੀਂ ਹੁਣ ਵੀ ਉਸ ਗੱਲ ਦੇ ਲਈ ਪੂਰੀ ਤਰ੍ਹਾਂ ਨਾਲ ਉਸ ਗੱਲ ਦੇ ਪਿੱਛੇ ਡਟੇ ਹੋਏ ਹਾਂ ਕਿ 100 ਸਾਲ ਪਹਿਲਾਂ ਜੋ ਪੰਜਾਬ 'ਚ ਹੁੰਦਾ ਸੀ, ਚਾਹੇ ਉਹ ਦੁਸ਼ਮਣੀਆਂ ਦੇ ਲੈਵਲ ਤੇ, ਸੋਸ਼ਲੀ, ਮੁਹੱਬਤ ਦੇ ਲੈਵਲ ਤੇ, ਮਿਊਜ਼ਿਕ ਦੇ ਲੈਵਲ ਤੇ, ਉਹਨੂੰ ਫਿਲਮ ਰਿਪਰੈਜ਼ੈਂਟ ਕਰਦੀ ਹੈ। ਤੇ ਜੇ ਤੁਹਾਨੂੰ ਉਹ 'ਚ ਕੁਝ ਵੀ ਲੱਗਦਾ, ਉਹਦੇ ਨਾਲ ਕੀ ਹੁੰਦਾ ਕਿ ਜਦੋਂ ਕੋਈ ਇਹ ਬੰਦਾ ਫਿਲਮ ਵੇਖੇ ਤਾਂ ਸਾਡਾ ਉਸ ਵੇਲੇ ਦਾ ਸੱਭਿਆਚਾਰ ਉਹਨਾਂ ਦੇ ਸਾਹਮਣੇ ਪ੍ਰਗਟ ਹੋਵੇ, ਉਹ ਸਮਝ ਸਕਣ ਕਿ ਯਾਰ ਪੰਜਾਬ 'ਚ ਉਦੋਂ ਲੋਕ ਵਸਦੇ ਕਿਵੇਂ ਸੀ। ਸੋ ਉਹ ਚੀਜ਼ ਅਸੀਂ ਕਰਕੇ ਤੁਹਾਡੇ ਸਾਹਮਣੇ ਵੀ ਲੈ ਆਂਦੀ ਔਰ ਮੈਂ ਤੁਹਾਨੂੰ ਵੀ ਕਹੂੰਗਾ, ਕਿਉਂਕਿ ਇਹ ਤੁਹਾਡੀ ਵੀ ਹੈ, ਜਿੰਨੀ ਕੁ ਸਾਡੀ ਸੀ ਔਰ ਤੁਹਾਡੀ ਵੀ ਹੈ ਸਾਰਿਆਂ ਦੀ। ਇਹਨੂੰ ਆਪਣੀ ਜ਼ਿੰਮੇਵਾਰੀ ਹੈ ਕਿ ਇਹਨੂੰ ਇਹਨਾਂ ਥੀਏਟਰਾਂ 'ਚ ਵੇਖੀਏ, ਕਿਉਂਕਿ ਜੋ ਅਸੀਂ ਇਹਦੀ ਸਾਊਂਡ ਵਾਊਂਡ ਮਿਕਸ ਕਰਕੇ ਲੈ ਕੇ ਆਏ ਹਾਂ, ਜੋ ਇਹਦੇ ਵਿੱਚ ਵਿਆਹ ਸ਼ਾਦੀਆਂ ਸਾਰਾ ਕੁਝ ਹੈ, ਇਹ ਤੁਹਾਨੂੰ ਟੀਵੀ ਤੇ ਨਹੀਂ ਉਹ ਸਮਝ ਆਉਣਾ, ਬੜਾ ਕੁਝ ਹੈ, ਨਹੀਂ ਤਾਂ ਮਿਕਸ ਹੋ ਜਾਊਗਾ। ਜਦੋਂ ਤੁਸੀਂ ਇਹਨੂੰ ਥੀਏਟਰ 'ਚ ਵੇਖੋਗੇ, ਇਹਦੀ ਅਸਲ ਫੀਲ ਨੂੰ ਮਹਿਸੂਸ ਕਰੋਗੇ। ਮਿਊਜ਼ਿਕ ਇਨਹਾਂਸ ਕਰ ਦਿੰਦਾ ਹੈ, ਬੈਕਗ੍ਰਾਉਂਡ ਮਿਊਜ਼ਿਕ, ਪਰ ਜਿਹੜੀਆਂ ਰੀਅਲ ਸਾਊਂਡਸ ਹੁੰਦੀਆਂ ਨੇ, ਜਿਹੜੇ ਉਦੋਂ ਗਾਣੇ ਹੁੰਦੇ ਸੀ, ਲਾਈਵ ਗਾਏ ਜਾਂਦੇ ਵਿਆਹਾਂ 'ਚ, ਸਿੱਠਣੀਆਂ ਹੁੰਦੀਆਂ ਸੀ, ਉਹ ਸਾਰੀਆਂ ਤੁਸੀਂ ਜਦੋਂ ਫੀਲ ਕਰਦੇ ਆ ਨਾ, ਤਾਂ ਸਿਨੇਮੇ 'ਚ ਬਹਿ ਕੇ ਤੁਹਾਨੂੰ ਐਂ ਲੱਗੂਗਾ ਕਿ ਤੁਸੀਂ ਵਿਆਹ ਦੇ ਵਿੱਚ ਬੈਠੇ ਹੋ। ਜਦੋਂ ਇਹ ਲੜਨਗੇ ਮੇਲੇ 'ਚ, ਤੁਹਾਨੂੰ ਐਂ ਲੱਗੂਗਾ ਤੁਸੀਂ ਉਹਦੇ ਵਿੱਚ ਖੜੇ ਹੋ। ਕੱਲੇ ਨੰਬਰਦਾਰ ਸਾਹਿਬ ਨਹੀਂ ਛੁਡਾ ਰਹੇ, ਤੁਹਾਨੂੰ ਵੀ ਲੱਗੂਗਾ ਤੁਸੀਂ ਲੜਾਈ 'ਚ ਹੋ। ਫਿਲਮ ਸਿਨੇਮਾ ਆ ਹੁੰਦਾ ਹੈ। ਤੇ ਜੇ ਸਿਨੇਮੇ ਦੀ ਉਹ ਫੀਲ ਲੈਣੀ ਹੈ, ਉਸ ਫੀਲ ਨੂੰ ਅੱਗੇ ਖੁਦ ਮਹਿਸੂਸ ਕਰਨਾ ਹੈ, ਤਾਂ ਉਹਦੇ ਲਈ ਤੁਹਾਨੂੰ ਥੀਏਟਰ 'ਚ ਆਉਣਾ ਪਊ। ਇਹ ਮੈਂ ਤੁਹਾਡੇ ਕੈਮਰਿਆਂ ਰਾਹੀਂ ਬਾਕੀ ਦਰਸ਼ਕਾਂ ਨੂੰ ਵੀ ਕਹੂੰਗਾ। ਔਰ ਫਿਲਮ ਕਦੇ ਵੀ ਡਾਇਰੈਕਟਰ ਦੀ ਨਹੀਂ ਹੁੰਦੀ ਜਾਂ ਹੀਰੋ ਦੀ ਨਹੀਂ ਹੁੰਦੀ, ਇਹ ਸਾਰੇ 300 ਬੰਦਾ ਰਲਿਆ ਹੁੰਦਾ, ਉਹਨਾਂ ਦੀ ਹੁੰਦੀ ਹੈ। ਨੋ ਡਾਊਟ ਇਹਦੇ ਪੈਸੇ ਪ੍ਰੋਡਿਊਸਰ ਕੋਲੇ ਜਾਣਗੇ, ਬਟ ਪ੍ਰੋਡਿਊਸਰ ਦੇ ਨਾਲ ਨਾਲ ਇਹ ਫਿਲਮ ਤੁਹਾਡੀ ਵੀ ਓਨੀ ਹੈ। ਹੁਣ ਸਾਡਾ ਕੋਈ ਵੀ ਕਰੈਕਟਰ, ਰਣਜੀਤ ਸਿੰਘ ਦੇ ਨਾਂ ਤੇ ਅਸੀਂ ਚੌੜੇ ਨਹੀਂ ਹੋ ਜਾਂਦੇ ਸਾਰੇ? ਸਾਨੂੰ ਲੱਗਦਾ ਨਹੀਂ ਸਾਡਾ ਮਹਾਰਾਜਾ ਸੀ? ਚਾਹੇ ਉਹ ਮਦਨ ਲਾਲ ਢੀਂਗਰਾ ਹੋਵੇ, ਭਗਤ ਸਿੰਘ ਹੋਵੇ, ਕਰਤਾਰ ਸਿੰਘ ਸਰਾਭਾ ਹੋਵੇ, ਸਾਨੂੰ ਚੰਗਾ ਨਹੀਂ ਲੱਗਦਾ? ਅੱਜ ਚੰਨ ਪਰਦੇਸੀ ਦੀ ਗੱਲ ਕਰਦੇ ਹਾਂ, ਸਾਨੂੰ ਮਾਣ ਨਹੀਂ ਮਹਿਸੂਸ ਹੁੰਦਾ ਸਾਡੀ ਫਿਲਮ? ਇਸੇ ਤਰ੍ਹਾਂ ਤੁਹਾਨੂੰ ਇਹ ਫਿਲਮ ਮੈਂ ਇੰਨਾ ਦਾਅਵੇ ਨਾਲ ਕਹਿ ਸਕਦਾ ਅਸੀਂ ਬਣਾਈ ਹੈ ਕਿ ਮਾਣ ਮਹਿਸੂਸ ਹੋਊਗਾ ਕਿ ਤੁਹਾਡੇ ਬਜ਼ੁਰਗ, ਤੁਹਾਡੇ ਪੂਰਵਜ, ਦਾਦੇ ਪੜਦਾਦੇ ਇਸ ਤਰ੍ਹਾਂ ਦੇ ਮਾਹੌਲ 'ਚ ਰਹਿੰਦੇ ਸੀ ਔਰ ਐ ਵਿਚਰਦੇ ਸੀ ਜਿਵੇਂ ਇਹ ਕਰੈਕਟਰ ਫਿਲਮ 'ਚ ਵਿਚਰੇ ਨੇ, ਇਹੋ ਜਿਹਾ ਕੁਝ ਪਹਿਨਦੇ ਸੀ। ਤੇ ਜੇ ਉਹਨਾਂ ਦੀ ਉਸ ਲਾਈਫ ਨੂੰ ਤੁਸੀਂ ਮਹਿਸੂਸ ਕਰਨਾ ਹੈ, ਉਹਦਾ ਅਹਿਸਾਸ ਕਰਨਾ ਹੈ, ਤਾਂ ਉਹ ਸਿਨੇਮੇ 'ਚ ਜਾ ਕੇ ਵੇਖੋ, ਫਿਰ ਤੁਹਾਨੂੰ ਲੱਗੂਗਾ ਕੀ ਹੈ ਉਹ ਚੀਜ਼। ਇਹਦੇ 'ਚ ਕੋਈ ਸਾਡੇ ਕੋਲੋਂ ਖਾਮੀ ਰਹਿ ਗਈ, ਕੋਈ ਕਮੀ ਰਹਿ ਗਈ, ਜਾਂ ਇਹ ਚੰਗੀ ਲੱਗੀ, ਜਾਂ ਤੁਸੀਂ ਇਹ ਮਹਿਸੂਸ ਕੀਤਾ, ਤੁਸੀਂ ਪਲੀਜ਼ ਕੁਝ ਵੀ ਪੁੱਛੋ ਤਾਂ ਅਸੀਂ ਉਹਦਾ ਜਵਾਬ ਦੇ ਦਿੰਦੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਹਾਂਜੀ, ਹਾਂਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਸ਼ੁਭ ਸ਼ਗਨ ਤੇ ਅਸੀਂ ਇਕੱਠੇ ਹੋਏ ਹਾਂ। ਪਰ ਮੈਂ ਵੀਰ ਨਾਲ ਗੱਲ ਕਰ ਰਿਹਾ ਸੀ ਵੀ 40 ਸਾਲ ਦੇ ਵਕਫੇ ਤੋਂ ਬਾਅਦ ਇਹ ਪਹਿਲੀ ਵਾਰ ਹੋਇਆ ਹੈ ਕਿ ਸਿਨੇਮੇ 'ਚ ਭੰਗੜੇ ਪਏ। ਕਿਉਂਕਿ ਅੱਗੇ ਸਿਨੇਮੇ ਦੇ ਵਿੱਚ ਜਾਂ ਤਾਂ ਸੀਟਾਂ ਤੇ ਬੈਠ ਕੇ ਅਸੀਂ ਹੱਸਦੇ ਸੀ ਜਾਂ ਫਿਰ ਦੋ ਚਾਰ ਹੰਝੂ ਇਕੱਠਾ ਬਹਾ ਕੇ ਅਸੀਂ ਬਾਹਰ ਆਉਂਦੇ ਸੀ। ਪਰ ਪਹਿਲੀ ਵਾਰ ਹੋਇਆ ਹੈ ਵੀ ਜਦੋਂ ਕੋਈ ਫੁੱਫੜ ਵੀ ਨੋਟ ਪਾ ਰਿਹਾ, ਕੋਈ ਮਾਸੜ ਵੀ ਨੋਟ ਪਾ ਰਿਹਾ। ਸੋ ਇਸ ਕਰਕੇ ਜਿਹੜਾ ਸਿਨੇਮਾ ਤੁਸੀਂ ਦਿੱਤਾ ਹੈ ਇੰਨੇ ਸਾਲਾਂ ਦੇ ਬਾਅਦ, ਉਹ ਰੀਅਲੀ ਤੁਸੀਂ ਵਧਾਈ ਦੇ ਪਾਤਰ ਹੋ। ਔਰ ਇਹ ਜੋੜੀ ਟੁੱਟੇ ਨਾ, ਔਰ ਮੇਰੀ ਤੁਹਾਡੇ ਅੱਗੇ ਵੀ ਬੇਨਤੀ ਹੈ ਵੀ ਹੁਣ ਨਾਰਾਜ਼ ਨਾ ਹੋਇਓ, ਕਿਉਂਕਿ ਜੇ ਤੁਸੀਂ ਨਾਰਾਜ਼ ਹੋ ਗਏ ਫਿਰ ਪੰਜਾਬੀ ਸਿਨੇਮਾ ਪਿੱਛੇ ਚਲੇ ਜਾਊਗਾ। ਤੁਹਾਡੀ ਜੋੜੀ ਹੁਣ ਏਦਾਂ ਹੀ ਰਹਿਣੀ।
ਅੱਛਾ, ਸਾਡੇ ਪੁਰਾਣੇ ਦੋਸਤ ਨੇ ਮਨੀਸ਼।
ਜੀ, ਜੀ।
ਤਾਂ ਇਹ ਜਵਾਬ ਦੇਣਾ।
ਇਹ ਵੀ ਮੇਰੇ ਪੁਰਾਣੇ ਦੋਸਤ ਨੇ। ਮੇਰੇ ਤਕਰੀਬਨ ਸਾਰੇ ਇੱਥੇ ਪੁਰਾਣੇ ਦੋਸਤ। ਮੈਂ ਬੋਲਦਾ ਨਹੀਂ ਕੋਈ ਫਿਲਮ 'ਚ, ਮੇਰਾ ਵੈਸੇ ਕੋਈ ਕੰਮ ਨਹੀਂ ਹੈ ਅਸਲ 'ਚ ਤਾਂ। ਇਹਨਾਂ ਦੀ ਦੋਸਤੀ ਦੀ ਜ਼ਿੰਮੇਵਾਰੀ ਮੇਰੀ ਹੈ ਜੀ। ਜਦ ਤੱਕ ਅਸੀਂ ਜਿਉਂਦੇ ਹਾਂ, ਲਿਖ ਕੇ ਰੱਖ ਲਓ ਕਾਗਜ਼, ਸਭ ਦੇ ਸਾਹਮਣੇ ਜੋ ਮਰਜ਼ੀ ਹੋ ਜਾਵੇ।
ਤਰਜਮਾਨੀ ਕਰੂਗੀ ਹਰ ਫਿਲਮ ਤੁਹਾਡੇ ਅਰਮਾਨਾਂ ਦੀ। ਤੁਸੀਂ ਫਿਕਰ ਨਾ ਕਰੋ, ਹੁਣ ਨਹੀਂ ਟੁੱਟਦੀ ਜੋੜੀ ਮਾਨਾਂ ਦੀ।
2 ਸਕਿੰਟਾਂ ਦੇ ਵਿੱਚ।
ਬੱਬੂ ਮਾਨ ਕੇ।
ਨਹੀਂ, ਸਾਡੀ ਯਾਰੀ ਕਦੇ ਵੀ ਨਹੀਂ ਸੀ ਟੁੱਟੀ। ਪ੍ਰੋਬਲਮ ਕੀ ਸੀ ਕਿ ਜਦੋਂ ਅਸੀਂ ਇਕੱਠੇ ਹੋਏ ਸੀ ਨਾ, ਉਹ ਜੋਸ਼ ਉਵੇਂ ਹੀ ਅੱਜ ਵੀ, ਪਰ ਪ੍ਰੋਬਲਮ ਇਹ ਸੀ ਵੀ ਉਦੋਂ ਸਾਨੂੰ ਇਹ ਨਹੀਂ ਸੀ ਪਤਾ ਬਈ ਸਿਆਣਾ ਕਿਹੜਾ ਤੇ ਖੱਚ ਕਿਹੜੀ ਹੈ। ਉਦੋਂ ਖੱਚ ਕਿਸਮ ਦੀ ਪ੍ਰਵਿਰਤੀ ਵਾਲੇ ਲੋਕ ਬਹੁਤ ਵਿੱਚ ਵੜ ਗਏ ਸੀ। ਤੋ ਉਸ ਵਕਤ ਅਲੱਗ ਹੋਣ ਦਾ ਇਹ ਫਾਇਦਾ ਹੋਇਆ ਕਿ ਸਾਨੂੰ ਸਬਕ ਵੀ ਮਿਲਿਆ। ਹਾਂ, ਇਸ ਚੀਜ਼ ਦੀ ਮਾਫੀ ਹੈ ਕਿ ਜੇ ਇਕੱਠੇ ਕੰਮ ਕਰਦੇ ਤਾਂ ਹੋਰ ਬਹੁਤ ਅੱਛੀਆਂ ਫਿਲਮਾਂ ਅਸੀਂ ਤੁਹਾਨੂੰ ਦੇ ਸਕਦੇ। ਪਰ ਹੁਣ ਤੁਹਾਡੇ ਨਾਲ ਵਾਅਦਾ ਕਿ ਚੰਗਾ ਹੀ ਕਰਾਂਗੇ, ਮਾੜਾ ਨਹੀਂ ਕਰਾਂਗੇ। ਕਿਸੇ ਵੀ ਅਲਾਰੂ ਤੇ ਛਲਾਰੂ ਕਿਸਮ ਦੀ ਕੋਈ ਵੀ ਫਿਲਮ ਨਹੀਂ ਕਰਾਂਗੇ, ਨਾ ਕਰਨੀ ਮਨਜ਼ੂਰ ਹੈ, ਚੰਗੀ ਕਰਾਂਗੇ ਜਿਹੜੀ ਸਾਡੀ ਮੜਕ ਤੇ ਰੜਕ ਦੀ।
ਤੇ ਖੁਸ਼ ਹੋ ਜੀ ਸਾਰੇ ਹੁਣ?
ਅਸੀਂ 45-50 ਡਿਗਰੀ ਦੇ ਟੈਂਪਰੇਚਰ ਵੀ ਐਂ ਭੰਗੜਾ ਪਾਉਂਦੇ ਸੀ।
ਕਿਆ ਬਾਤ ਹੈ।
ਜਿੱਥੇ ਅਸੀਂ ਰਾਜਸਥਾਨ ਸ਼ੂਟ ਕਰੀਏ ਨਾ, ਉੱਥੇ ਦਰਖਤ ਹੈ ਨਹੀਂ ਸੀ, ਉੱਥੇ ਵੈਨਿਟੀ ਵੀ ਨਹੀਂ ਸੀ ਜਾਂਦੀ। ਉੱਥੇ ਡਾਇਰੈਕਟਰ ਸਾਹਿਬ ਦਾ ਸਾਰਿਆਂ ਨੂੰ ਇਹ ਹਦਾਇਤ ਸੀ ਵੀ ਮੈਂ ਕਿਸੇ ਵੀ ਵੇਲੇ ਕਿਸੇ ਨੂੰ ਵੀ ਸੱਦ ਸਕਦਾ, ਨੇੜੇ ਹੀ ਰਹਿਣਾ ਸਾਰਿਆਂ ਨੂੰ। ਤਾਂ ਫਿਰ ਉੱਥੇ ਛੋਟੇ ਛੋਟੇ ਝਾਫੇ ਦੇਖ ਕੇ ਆਲੇ ਦੁਆਲੇ ਉੱਥੇ ਹੀ ਖੜੇ ਖੁੜੇ ਹੁੰਦੇ ਸੀ ਸਾਰੇ। ਤੋ ਅਸੀਂ ਖੁਸ਼ ਹਾਂ, ਅਸੀਂ ਇਸ ਕਰਕੇ ਖੁਸ਼ ਹਾਂ ਕਿ ਜਿਹੜਾ ਕੰਮ ਵਿੱਢਿਆ ਸੀ ਉਹ ਤੁਹਾਡੇ ਤੱਕ ਪਹੁੰਚਾਉਣਾ ਸੀ ਔਰ ਤੁਸੀਂ ਪਸੰਦ ਕਰ ਲਿਆ ਸਾਰਿਆਂ ਨੇ, ਸਮੂਹ ਪੰਜਾਬੀਆਂ ਨੇ। ਤੁਸੀਂ ਹੁਣ ਆਖੋਗੇ ਵੀ 45 ਡਿਗਰੀ 'ਚ ਨੰਗੇ ਪੈਰ ਸਾਰਾ ਦਿਨ ਤੁਰੀ ਜਾਓ ਤੇ ਖੜੇ ਰਹੋ, ਤੇ ਖੜੇ ਰਹਾਂਗੇ, ਕੋਈ ਗੱਲ ਨਹੀਂ। ਅਸੀਂ ਸਦਾ ਹੀ ਪੰਜਾਬ ਤੇ ਪੰਜਾਬੀ, ਸਾਡਾ ਆਪਣਾ ਨਾ ਕੋਈ ਵਜੂਦ ਸੀ ਨਾ ਹੈ, ਤੇ ਜੋ ਵੀ ਕਰਾਂਗੇ ਆਪ ਦੇ ਲਈ ਕਰਾਂਗੇ।
ਰਾਈਟ, ਸੋ ਸਵਾਲ ਜਵਾਬ ਨਹੀਂ ਆ, ਸਰ, ਜਸਟ ਡਿਸਕਸ਼ਨ ਆ, ਜਿਹੜੀ ਕਿ ਹੋਣੀ ਚਾਹੀਦੀ ਵੀ ਆ। ਸੋ ਇੱਕ ਗੱਲ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਫਿਲਮ ਬਾਰੇ ਹੀ ਕਰਾਂਗੇ ਆਪਾਂ।
ਮੇਰੀ ਥੋੜ੍ਹੀ ਜਿਹੀ ਇੱਕ ਬੇਨਤੀ ਹੈ। ਹਾਂ।
ਹਾਂ। ਮੈਂ ਅਮਰਦੀਪ ਗਿੱਲ ਸਾਹਿਬ ਜੋ ਡਾਇਰੈਕਟਰ ਨੇ, ਉਹ ਮੇਰੇ ਨਾਲ ਬੈਠੇ ਸੀ ਇੰਟਰਵਿਊ ਤੇ, ਉਹ ਮੈਨੂੰ ਕਹਿੰਦੇ ਕਿ ਸੁਹੇਲ, ਜੇ ਗੁਲਜ਼ਾਰ ਸਾਹਿਬ ਆ ਜਾਣ ਬਾਲੀਵੁੱਡ ਤੋਂ, ਕਿਹੜੀ ਫਿਲਮ ਦੱਸੇਗਾ ਵੀ ਯਾਰ ਸਾਡੀ ਇਹ ਬਣਾਈ ਹੈ? ਮੈਂ ਰਾਤ ਫਿਲਮ ਦੇਖ ਕੇ ਫੀਲ ਕੀਤਾ ਕਿ ਸੁੱਚਾ ਸੂਰਮਾ ਦਿਖਾ ਸਕਦਾ ਵੀ ਯਾਰ ਇਹ ਆ ਸਾਡੀ।
Thank you very much.
ਹੈ ਨਾ ਜੀ? ਤੇ ਤੁਸੀਂ
ਗੁਲਜ਼ਾਰ ਸਾਹਿਬ, ਉਹ ਵੀ ਆਪਣੇ ਹੀ ਹੈ, ਇੱਥੋਂ ਹੀ ਹੈ ਪੰਜਾਬ ਤੋਂ, ਬਹੁਤ ਵੱਡੇ ਹੈ।
ਹਾਂ।
ਉਹ ਜਦੋਂ ਤੱਕ ਉਹਨਾਂ ਜਿੰਨਾ ਤਜਰਬਾ ਆ ਗਿਆ, ਸਾਡੇ ਵਾਲਿਆਂ ਨੇ ਇੱਥੇ ਤੁਹਾਨੂੰ, ਦੇਖੋ, ਪੰਜਾਬ 'ਚ ਕਮੀ ਨਹੀਂ ਕਲਾ ਦੀ, ਔਰ ਕਈ ਵਾਰੀ ਇਹ ਹੁੰਦਾ ਵੀ ਹੈ ਕਿ ਰਵਾਇਤਾਂ ਬਣ ਜਾਂਦੀਆਂ, ਲੀਕ ਭੰਨਣੀ ਬਹੁਤ ਔਖੀ ਹੈ, ਲੀਕ 'ਚ ਗੱਡਾ ਤਰੋੜਨਾ ਸੌਖਾ ਹੈ। ਆਮ ਤੌਰ ਤੇ ਜਦੋਂ ਕੋਈ ਫਿਲਮ ਬਣਦੀ ਹੈ, ਜਿਹੜਾ ਪ੍ਰੋਡਿਊਸਰ ਹੁੰਦਾ ਨਾ, ਉਹ ਸੇਫ ਸਾਈਡ ਬਣਾ ਦਿੰਦਾ ਕਿ ਆਹ ਬੰਦਾ ਮੈਨੂੰ ਕਾਮਿਕ ਰੋਲ ਲਈ ਅੱਛਾ ਲੱਗਦਾ ਹੈ, ਇਹਦੇ ਨਾਲ ਇੰਨੇ ਮੇਰੇ ਆ ਜਾਣਗੇ ਚਾਹੁਣ ਵਾਲੇ, ਇਹ ਮੈਂ ਹੀਰੋ 'ਚ ਲੈ ਲਵਾਂ, ਆਹ ਮੈਂ ਕੈਰੈਕਟਰ ਏਦਾਂ। ਇਸ ਫਿਲਮ 'ਚ ਤੁਸੀਂ ਬਹੁਤੀ ਟੀਮ ਨਵੀਂ ਦੇਖਦੇ ਹੋ, ਔਰ ਮੈਨੂੰ ਤਾਂ ਕਦੇ ਵੀ ਇਸ ਲੀਕ 'ਚ ਨਾ ਗਿਣਿਓ ਕਿ ਫਿਲਮ ਦੀ ਸਟਾਰ ਕਾਸਟ ਕੀ ਹੈ। ਮੈਂ ਤਾਂ ਹੈ ਨਹੀਂ, ਮੈਂ ਤਾਂ ਗਵਾਰ ਹੈ, ਪੇਂਡੂ ਹੈ, ਵਿਲੇਜਰ ਹੈ, ਔਰ ਬਾਕੀ ਵੀ ਸਾਰੇ ਨਵੇਂ ਹੈ। ਤੇ ਸਭ ਤੋਂ ਵੱਡੀ ਕਮਾਲ ਸਾਡੇ ਡਾਇਰੈਕਟਰ ਦੀ ਇਹ ਹੈ ਕਿ ਇੱਕ ਨਵੀਂ ਲੀਹ ਬੱਧੀ ਹੈ। ਇਹ ਵੀ ਮਿੱਥ ਤੋੜਤਾ ਕਿ ਬਹੁਤ ਰਿਨਾਊਂਡ ਚਿਹਰੇ ਲੈ ਕੇ ਫਿਲਮ ਹਿੱਟ ਕਰੀ ਜਾ ਸਕਦੀ। ਇਹ ਡਾਇਰੈਕਟਰ ਦੀ ਬੜਾ।
ਰਾਈਟ, ਸੋ ਜਿਹੜਾ ਡਿਸਕਸ਼ਨ ਦਾ ਜਿਹੜਾ ਹਿੱਸਾ ਸੀਗਾ, ਉਹ ਇਹ ਸੀਗਾ ਕਿ ਜਿਵੇਂ ਮਾਨ ਸਾਹਿਬ ਬਹੁਤ ਜ਼ਿੰਮੇਵਾਰ, ਤੁਸੀਂ ਵੀ ਬਹੁਤ ਜ਼ਿੰਮੇਵਾਰ ਸਾਡੇ ਪੰਜਾਬ ਦੇ ਸ਼ਖਸੀਅਤ ਹੋ, ਸੱਜੇ ਖੱਬੇ ਬਹੁਤ ਸਾਰੇ ਕੰਮ ਕਰਦੇ ਹੋ ਜੋ ਕਿ ਪੰਜਾਬ ਲਈ ਕਰਦੇ ਹੋ, ਹਨਾ? ਲੇਕਿਨ ਪੰਜਾਬੀ ਫਿਲਮ ਇੰਡਸਟਰੀ ਲਈ ਵੀ ਤੁਹਾਡਾ ਬਣਦਾ ਆ ਬਹੁਤ ਕੁਝ ਕਰਨਾ, ਤੇ ਹੁਣ ਗੈਪ ਵੀ ਬਹੁਤ ਪੈ ਗਿਆ ਸੀ ਪਿੱਛੇ।
ਨਹੀਂ, ਹੁਣ ਨਹੀਂ ਪੈਣ ਦਿੰਦੇ, ਦੇਖੋ, ਕਬੱਡੀ ਦੇ ਗਰਾਊਂਡ ਜਦੋਂ ਚਲੇ ਜਾਂਦਾ, ਫਿਰ ਤਾਂ ਬੰਦਾ ਖਿੜ ਜਾਂਦਾ।
ਹੁਣ ਨਹੀਂ ਪੈਣਾ ਤੇ ਹੁਣ ਸਾਰਾ
ਹਾਂ। ਜਦ ਤੱਕ ਲਾਈਨ ਤੇ ਬੈਠਾ, ਉਦੋਂ ਤੱਕ ਇਹ ਧੁੜਕੂ ਹੁੰਦਾ। ਹੁਣ ਅਸੀਂ ਰੇਡ ਪਾ ਲਈ, ਹੁਣ ਪਾਉਂਦੇ ਰਹਾਂਗੇ।
ਤੇ ਤੁਹਾਡੇ ਵੱਲੋਂ ਸਾਰਾਗੜ੍ਹੀਆ ਉੱਤੇ ਜਿਹੜੀ ਫਿਲਮ ਬਣ, ਤੁਸੀਂ ਚਰਚਾ ਕੀਤੀ ਆ ਉਹਦੀ, ਜੀ। ਤੇ ਅਸੀਂ ਤੁਹਾਨੂੰ ਨਾ 5-5 ਮਹੀਨੇ ਬਾਅਦ, 3-3 ਮਹੀਨੇ ਬਾਅਦ ਤੰਗ ਕਰੀ ਜਾਣਾ ਜਦੋਂ ਤੱਕ ਫਿਲਮ ਨਹੀਂ ਲੈ ਕੇ ਆਉਂਦੇ।
ਐ ਹੁੰਦਾ ਨਾ ਕਈ ਵਾਰੀ ਵੀ ਦੋਨਾਂ ਦਾ ਤਾਲਮੇਲ ਜ਼ਰੂਰੀ ਹੈ। ਇਹਨਾਂ ਨੇ ਸ਼ੁਰੂ ਕਰਨੀ ਹੈ, ਮੈਂ ਨਾਲ ਲੱਗ ਜਾਣਾ। ਸੋ ਇਹਨਾਂ ਦੀ ਜਿਹੜੀ ਟੀਮ ਹੈ ਡਾਇਰੈਕਸ਼ਨ ਡਿਪਾਰਟਮੈਂਟ ਦੀ, ਉਹ ਫਿਲਮ ਦੀ ਵੈਸੇ ਸਕ੍ਰਿਪਟ ਤਿਆਰ ਹੈ, ਅੱਗੇ ਦੱਸਣਗੇ।
ਅਸੀਂ ਅੱਜ ਅਨਾਉਂਸਮੈਂਟ ਕਰਵਾ ਕੇ ਜਾਣਗੇ, ਤੁਸੀਂ ਸਮਝੋ।
ਨਹੀਂ, ਨਹੀਂ, ਵਧੀਆ ਬਣਾ। ਜਿੰਨੇ ਵੀ ਕੋਈ ਵੀ ਕੰਮ ਕਰਾਂਗੇ ਨਾ, ਉਹ ਵਧੀਆ ਹੀ ਕਰਾਂਗੇ। ਉਹ ਤਾਂ ਪਤਾ ਕੀ ਹੁੰਦਾ, ਤੁਸੀਂ ਨਹੀਂ ਤਾਂ ਜਾਨ ਖਾ ਜੂਗੇ ਸਾਡੀ ਲਈ, ਆਹ ਕੀ ਬਣਾਤਾ ਰਿਹਾ।
ਜੀ, ਬੇਸ਼ੱਕ।
ਹਨਾ ਜੀ? ਔਰ ਬੰਦੇ ਨੂੰ ਡਰ ਜਾਂ ਕੰਪੀਟੀਸ਼ਨ ਜਾਂ ਜੋ ਵੀ ਕੁਝ ਹੁੰਦਾ, ਉਹ ਆਪਣੇ ਆਪ ਨਾਲ ਪਹਿਲਾਂ ਹੁੰਦਾ। ਯਾਰ, ਇੱਕ ਚੰਗਾ ਕੀਤਾ, ਦੂਜਾ ਨਹੀਂ ਕੀਤਾ, ਤਾਂ ਫਿਰ ਬੰਦੇ ਨੂੰ ਮਸਲਾ ਹੋ ਜਾਂਦਾ ਕਿ ਮੈਂ ਆਹ ਕਿਉਂ ਨਹੀਂ ਕਰ ਪਾਇਆ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਹੁੰਦੀ, ਮੈਨੂੰ ਜਦੋਂ ਵੀ ਕੋਈ ਫਿਲਮ ਸੋਚੀਦੀ ਹੈ ਤਾਂ ਐਂ ਲੱਗਦਾ ਹੈ ਯਾਰ, ਇਹ ਫਿਲਮ ਬਣਾ ਕੇ ਕਿਤੇ ਸ਼ਰਮ ਜਿਹੀ ਤਾਂ ਨਹੀਂ ਮਹਿਸੂਸ ਕਰਾਂਗੇ ਕਿ ਆਹ ਕੀ ਬਣਾ ਲਿਆ। ਸਿਨੇਮੇ 'ਚ ਬਹਿ ਕੇ ਇਹ ਨਾ ਲੱਗੀ ਜਾਵੇ ਕਿ ਮੈਂ ਆਹ ਕੀ ਬਣਾ ਲਿਆ। ਪੋਸਟ ਪ੍ਰੋਡਕਸ਼ਨਾਂ ਕਰਦੇ ਆ, ਡਬਿੰਗ ਕਰਦੇ ਆ, ਕਿੰਨੇ ਵਾਰੀ ਫਿਲਮ ਵੇਖਦੇ ਆ, ਤੁਹਾਨੂੰ ਜੇ ਉਹ ਚੰਗੀ ਨਹੀਂ ਲੱਗ ਰਹੀ ਤਾਂ ਤੁਹਾਨੂੰ ਸ਼ਰਮ ਹੀ ਆਉਂਦੀ ਰਹਿੰਦੀ ਕਿ ਯਾਰ ਮੈਂ ਕੀ ਸ਼ੂਟ ਕਰ ਲਿਆ। ਸੋ ਸ਼ਰਮ ਮਹਿਸੂਸ ਆਪਣੇ ਆਪ ਤੋਂ ਵੀ ਕਰਾਂਗੇ, ਨਾ ਹੀ ਤੁਹਾਡੇ ਤੋਂ ਕਰਾਂਗੇ। Please, please.